ਪਿੰਡ ਭੰਗਵਾ ਨਗਰ ਦੇ ਵਿੱਚ ਮਹਾਰਾਜਾ ਜਵੰਤ ਬਾਬਾ ਜਵੰਤ ਸਿੰਘ ਜੀ ਮਹਾਰਾਜ ਨੇ ਜਨਮ ਲਿਆ। ਇਹ ਜਿਹੜਾ ਗੁਰਦੁਆਰਾ ਬਾਬਾ ਜੀ ਨੇ ਆਪਣੇ ਹੱਥੀਂ ਇਹ ਥਾਂ ਲੈ ਕੇ ਬਾਹਰ ਪੈਲੀਆਂ ਦੇ ਵਿੱਚ ਆਪਣੇ ਹੱਥੀਂ ਨੀਂਹ ਪੱਥਰ ਰੱਖ ਕੇ ਬਾਈ ਫੁੱਟ ਦੇ ਗਾਡਰ ਪਾ ਕੇ ਬਹੁਤ ਵੱਡਾ ਗੁਰਦੁਆਰਾ ਟੈਲਾਂ ਦੇ ਨਾਲ, ਬਾਲਿਆਂ ਦੇ ਨਾਲ, ਸਤੀਰੀਆਂ ਦੇ ਦੋ ਦੋ ਹਿੱਸੇ ਸੀ, ਜੋ ਕਿ ਇਸ ਸਥਾਨ ਤੇ ਪਹਿਲਾ ਗੁਰਦੁਆਰਾ ਬਣਿਆ ਸੀ। ਫਿਰ ਸੰਗਤਾਂ ਨੇ ਉਹ ਸਮੇਂ ਦੀ ਡਿਵੈਲਪਮੈਂਟ ਨੂੰ ਵੇਖ ਕੇ ਨਵਾਂ ਗੁਰਦੁਆਰਾ ਰਾਜੇ ਸਾਂਸੀ ਦੀ ਸੰਗਤ, ਇਲਾਕੇ ਦੀ ਸੰਗਤ ਨੇ ਰਲ ਮਿਲ ਕੇ ਵੱਡਾ ਗੁਰਦੁਆਰਾ ਬਣਾਉਣ ਦਾ ਉਪਰਾਲਾ ਕੀਤਾ। ਬਹੁਤ ਸਾਰੀਆਂ ਸੰਗਤਾਂ ਨੇ ਬੜੀ ਮਾਇਆ ਦਾ ਯੋਗਦਾਨ ਪਾ ਕੇ ਇਹ ਗੁਰਦੁਆਰਾ ਸਾਹਿਬ ਤਿਆਰ ਕੀਤਾ। ਬਾਬਾ ਜੀ ਨੇ ਜਦੋਂ ਇਹ ਗੁਰਦੁਆਰਾ ਤੀ ਤਿਆਰ ਕੀਤਾ, ਸੰਗਤਾਂ ਨੇ ਇਤਰਾਜ਼ ਵੀ ਕੀਤਾ, ਬਾਬਾ ਜੀ ਇਹ ਗੁਰਦੁਆਰਾ ਨਗਰ ਤੋਂ ਬਾਹਰ ਹੈ। ਉਸ ਵਕਤ ਬਾਬਾ ਜੀ ਨੇ ਵਿਚਾਰਿਆ ਕਿ ਇਹ ਗੁਰਦੁਆਰਾ ਪਿੰਡ ਤੋਂ ਬਾਹਰ ਨਹੀਂ, ਇਹ ਸਮਾਂ ਆਵੇਗਾ ਇਹ ਪਿੰਡ ਦੇ ਵਿਚਕਾਰ ਹੋ ਜਾਵੇਗਾ ਔਰ ਇਹ ਜਿਹੜਾ ਗੁਰਦੁਆਰਾ ਤੁਸੀਂ ਵੱਡਾ ਕਹਿ ਰਹੇ ਹੋ, ਇਹਦੀ ਹੋਰ ਵੀ ਬਹੁਤ ਜ਼ਿਆਦਾ ਜ਼ਰੂਰਤ ਪਵੇਗੀ। ਉਸ ਮੌਕੇ ਦੇ ਲਿਹਾਜ਼ ਨਾਲ ਅੱਜ ਇਹ ਗੁਰਦੁਆਰਾ ਸਾਹਿਬ ਸਾਡੀ ਪ੍ਰਬੰਧਕ ਕਮੇਟੀ ਨੇ ਰਲ ਕੇ ਹੋਰ ਵੱਡਾ ਕੀਤਾ। ਸੰਗਤਾਂ ਸਮਾ ਨਹੀਂ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਵੰਤ ਸਿੰਘ ਜੀ ਤੋਂ ਬਾਬਾ ਜਵੰਤ ਸਿੰਘ ਦਾ ਇੱਥੇ ਜਨਮ ਹੋਇਆ ਭੰਗਵਾਂ ਪਿੰਡ ਦੇ ਵਿੱਚ। ਇਹਨਾਂ ਦਾ ਜਿਹੜਾ ਵਾ ਆਪਣਾ ਗੁਰਦੁਆਰਾ ਸਾਹਿਬ ਇੱਕ ਏਅਰਪੋਰਟ ਤੇ ਆ, ਜਿੱਥੇ ਉਹਨਾਂ ਦੀ ਬਰਸੀ ਮਨਾਈ ਜਾਂਦੀ ਆ ਦੋ ਜੁਲਾਈ ਨੂੰ, ਅਠਾਰਾਂ ਹਾੜ ਨੂੰ। ਤੇ ਧੰਨ ਧੰਨ ਬਾਬਾ ਜਵੰਤ ਸਿੰਘ ਦੇ ਨਗਰ ਵਿੱਚ ਵੀਹ ਜੁਲਾਈ ਨੂੰ, ਪੰਜ ਸਾਉਣ ਨੂੰ ਧੂਮ ਧਾਮ ਨਾਲ ਮੇਲਾ ਮਨਾਇਆ ਜਾਂਦਾ, ਜੋ ਇਲਾਕੇ ਦੇ ਨਕ ਸੰਗਤਾਂ ਬਹੁਤ ਨਤਮਸਤਕ ਹੁੰਦੀਆਂ। ਬਾਬਾ ਜੀ ਨੇ ਇੱਥੇ ਆਪਣੇ ਹੱਥੀਂ ਆਪਣਾ ਗੁਰਦੁਆਰਾ ਸਾਹਿਬ ਬਣਾਇਆ ਸੀ। ਇਸ ਸਥਾਨ ਤੋਂ ਬੋਲਦੇ ਆ। ਬਾਕਾ ਬਾਬਾ ਜੀ ਦਾ ਜਨਮ ਸਥਾਨ ਜਿਹੜਾ ਉਹਨਾਂ ਦਾ ਘਰ ਆ, ਉਹ ਪਿੰਡ ਦੇ ਵਿੱਚ ਆ।